ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ ਰਹੂਗੀ ਜੀ ਆਪਣੀ ਮਸ਼ੀਨ ਵਰਕ ਦੇ ਸੂਟ ਨੇ ਜਿਹੜੇ ਉਹ ਤੁਹਾਨੂੰ ਦਿਖਾਉਣੇ ਆ। ਇੱਕ ਆਪਾਂ ਨੀਡਲ ਵਰਕ ਦਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਰੈਡੀ ਕੀਤਾ, ਉਹ ਤੁਹਾਨੂੰ ਦਿਖਾਉਣੇ ਆ। ਨਵੇਂ ਨਵੇਂ ਜੇ ਕਲਰ ਨੇ, ਦੁਪੱਟੇ ਇਹਨਾਂ ਦੇ ਰੈਡੀ ਕੀਤੇ ਹੋਏ ਨੇ ਜੀ, ਮਤਲਬ ਹਲੇ ਡਾਈ ਕਰਾਏ ਹੋਏ ਨੇ, ਵਿਦਆਊਟ ਫਿਨਿਸ਼ਿੰਗ ਨੇ। ਤੇ ਇੱਕ ਸੂਟ ਆਪਣਾ ਫੁੱਲ ਰੈਡੀ ਆ, ਉਹ ਤੁਹਾਨੂੰ ਦਿਖਾਉਣਾ। ਜਿਹੜੇ ਇਹਨਾਂ ਦੇ ਪ੍ਰਾਈਸ ਤੁਹਾਨੂੰ ਦੱਸਾਂਗੇ ਉਹ ਰਹਿਣਗੇ ਜੀ, ਸਟੱਫ ਇਨਕਲੂਡ ਹੋਊਗਾ ਤੇ ਵਰਕ ਇਨਕਲੂਡ ਹੋਊਗਾ, ਦੁਪੱਟਾ ਹੋਊਗਾ ਤੇ ਦੁਪੱਟੇ ਦੀ ਡਾਈ ਹੋਊ, ਉਹ ਆਪਾਂ ਮੈਂਸ਼ਨ ਕਰ ਦਾਂਗੇ ਤੁਹਾਨੂੰ ਪ੍ਰਾਈਸ ਵੀਡੀਓ 'ਚ। ਜਦੋਂ ਸੂਟ ਦਿਖਾਵਾਂਗੇ ਨਾਲ ਨਾਲ ਤੁਹਾਨੂੰ ਪ੍ਰਾਈਸ ਨੇ ਜਿਹੜੇ ਉਹ ਸ਼ੋ ਹੋਣਗੇ। ਤੇ ਇਹਨਾਂ 'ਚ ਜਿਹੜੇ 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 ਸਟੱਫ ਤੇ ਰੈਡੀ ਹੋਏ ਨੇ ਉਸ ਹਿਸਾਬ ਨਾਲ ਇਹਨਾਂ ਦੇ ਪ੍ਰਾਈਸ ਦੱਸੇ ਗਏ ਨੇ। ਜੇ ਤੁਸੀਂ ਸਟੱਫ ਚੇਂਜ ਕਰਾਉਣਾ, ਵਰਕ ਚੇਂਜ ਕਰਾਉਣਾ, ਪ੍ਰਾਈਸ ਵੀ ਦੇਖੋ ਚੇਂਜ ਹੋ ਜਾਣਗੇ, ਵੱਧ ਘੱਟ ਜਾਣਗੇ। ਉਹ ਤੁਸੀਂ ਆਪਣਾ Whatsapp ਤੇ ਸਾਨੂੰ ਮੈਸੇਜ ਕਰ ਸਕਦੇ ਹੋ। ਤੇ ਜੀ Whatsapp ਤੇ ਮੈਸੇਜ ਕਰਨਾ ਵੀ ਬਿਲਕੁਲ ਆਸਾਨ ਆ। ਤੁਸੀਂ ਡਿਸਕ੍ਰਿਪਸ਼ਨ ਬਾਕਸ 'ਚ ਜਾ ਕੇ Whatsapp link show ਹੋ ਰਿਹਾ, ਉੱਥੇ ਤੁਸੀਂ ਸਾਨੂੰ ਸਿੱਧਾ ਮੈਸੇਜ ਕਰ ਸਕਦੇ ਹੋ। ਬਹੁਤ ਹੀ ਆਸਾਨ ਤਰੀਕਾ ਸਾਨੂੰ ਮੈਸੇਜ ਕਰਨ ਦਾ। ਉੱਥੇ ਜਾ ਕੇ ਤੁਸੀਂ ਕੋਈ ਵੀ ਜਿਹੜਾ ਸੂਟ ਜੇ ਤੁਹਾਨੂੰ ਵੀਡੀਓ 'ਚ ਕੋਈ ਪਸੰਦ ਆ ਰਿਹਾ ਤਾਂ ਤੁਸੀਂ ਉਹ ਵੀ ਸਾਨੂੰ ਸੈਂਡ ਕਰ ਸਕਦੇ ਹੋ। ਜੇ ਤੁਹਾਡਾ ਕੋਈ ਆਪਣਾ ਡਿਜ਼ਾਈਨ ਹੈ, ਜਿਵੇਂ ਇਹ ਵੀ ਆਪਣੇ ਕਸਟਮਰ ਨੇ ਭੇਜੇ ਹੋਏ ਨੇ ਹਨਾ ਡਿਜ਼ਾਈਨ, ਅਸੀਂ ਉਹ ਰੈਡੀ ਕੀਤੇ ਨੇ। ਜੇ ਤੁਸੀਂ ਹਨਾ ਕੋਈ ਆਪਣਾ ਭੇਜਣਾ ਚਾਹੁੰਦੇ ਹੋ ਤਾਂ ਉਵੇਂ ਵੀ ਰੈਡੀ ਹੋ ਜਾਊਗਾ। ਸਟੱਫ ਆਪਾਂ ਗਰੁੱਪ 'ਚ ਜਿਹੜੇ ਪਾਉਂਦੇ ਰਹਿੰਦੇ ਆ, ਨਵਾਂ ਸਟੱਫ ਹੁੰਦਾ ਕੋਈ। ਬਾਕੀ ਹਨਾ ਜੇ ਤੁਸੀਂ ਰੈਡੀ ਕਰਾਉਣਾ ਹੁੰਦਾ, ਜਿਵੇਂ ਜਿਹੜੇ ਜਿਹੜਾ ਆਪਣਾ ਸਟੱਫ ਚੱਲ ਰਿਹਾ ਉਹ ਆਪਾਂ ਦੱਸਿਆ ਹੁੰਦਾ ਤੁਹਾਨੂੰ, ਉਸ 'ਚ ਰੈਡੀ ਕਰਾ ਸਕਦੇ ਹੋ। ਕੋਈ ਹਨਾ ਤੁਹਾਨੂੰ ਕਿਸੇ ਹੋਰ ਸਟੱਫ ਤੇ ਕਰਾਉਣਾ ਹੁੰਦਾ ਤੁਸੀਂ, ਤਾਂ ਤੁਸੀਂ ਉਹ ਵੀ ਦੱਸ ਸਕਦੇ ਹੋ। ਦੁਪੱਟਾ ਆਪਾਂ ਟਾਈ ਡਾਈ ਕੀਤੇ ਹੋਏ ਨੇ, ਉਸ ਅਕੋਰਡਿੰਗ ਹੀ ਇਹਨਾਂ ਦੇ ਪ੍ਰਾਈਸ ਲਗਾਏ ਗਏ ਨੇ। ਬਿਲਕੁਲ ਜੈਨੂਅਨ ਜੇ ਪ੍ਰਾਈਸ ਤੇ ਨੇ ਜੇ ਆਪਾਂ ਜਿਹੜੇ ਇਹ ਸੂਟ ਰੈਡੀ ਕੀਤੇ ਨੇ। ਇਹ ਸੂਟ ਸਟਿਚ ਕੀਤਾ ਹੋਇਆ, ਪਰ ਇਹਦੀ ਜਿਹੜੀ ਅਸੀਂ ਪ੍ਰਾਈਸ ਦੱਸ ਰਹੇ ਹਾਂ ਉਹ ਵਿਦਆਊਟ ਸਟਿਚਿੰਗ ਦੱਸ ਰਹੇ ਹਾਂ। ਇਸ 'ਚ ਸਟੱਫ, ਵਰਕ ਔਰ ਦੁਪੱਟਾ ਇਨਕਲੂਡ ਆ। ਇਹ ਜੀ ਸਾਟਨ ਔਰਗੈਂਜ਼ਾ ਤੇ ਰੈਡੀ ਕੀਤਾ ਹੋਇਆ ਸੂਟ, ਇਸ ਤੇ ਇਸ ਤਰ੍ਹਾਂ ਨੀਡਲ ਵਰਕ ਕੀਤਾ ਹੋਇਆ। ਜਿਹੜਾ ਡਿਜ਼ਾਈਨ ਆ ਕਸਟਮਰ ਨੇ ਸੈਂਡ ਕੀਤਾ ਸੀ ਆਪਾਂ ਨੂੰ। ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਬਣਿਆ ਹੋਇਆ, ਵਿੱਚ ਇਹਦੇ ਪਰਲ ਲਾਏ ਗਏ ਨੇ, ਛੋਟੇ ਛੋਟੇ ਨੇ ਜਿਹੜੇ ਮੋਤੀ ਲਾਏ ਗਏ ਨੇ। ਤੇ ਇਸ ਤਰ੍ਹਾਂ ਦਾ ਰਹੂਗਾ ਬਾਜੂ ਦਾ ਕੰਮ। ਦਿਖ ਰਿਹਾ? ਤੇ ਇਹ ਆ ਗਿਆ ਜੀ ਇਹਦੇ ਘੇਰੇ ਦਾ ਕੰਮ। ਘੇਰੇ ਦਾ ਕੰਮ ਵੀ ਬਹੁਤ ਸੋਹਣਾ ਹੋਇਆ ਹੋਇਆ। ਇਸ ਤਰ੍ਹਾਂ ਖੂੰਜਿਆਂ ਤੇ ਜਿਹੜੇ ਫਲਾਰ ਬਣੇ ਹੋਏ ਨੇ।
ਦੋਵੇਂ ਸਾਈਡ ਤੇ ਵਿੱਚ ਮੋਤੀ ਲਾਈ ਗਏ ਨੇ। ਟਾਈ ਡਾਈ ਲੇਸ ਨਾਲ ਇਹਨੂੰ ਜਿਹੜਾ ਆਪਾਂ ਡਿਜ਼ਾਈਨ ਕੀਤਾ ਸੂਟ ਨੂੰ। ਡਿਜ਼ਾਈਨ ਤੁਹਾਨੂੰ ਦਿਖ ਗਿਆ ਹੋਣਾ, ਆ ਰਿਹਾ ਵੀਡੀਓ 'ਚ ਡਿਜ਼ਾਈਨ। ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜੀ। ਜੇ ਤੁਸੀਂ ਬਾਟਮ ਤੇ ਵੀ ਕਰਾਉਣਾ, ਉਹ ਵੀ ਕਰਾ ਸਕਦੇ ਹੋ। ਤੇ ਇਹਨਾਂ ਨੇ ਬਾਟਮ ਰੱਖੀ ਹੈ ਜੀ ਪਲੇਨ, ਪਲੇਨ ਬਾਟਮ ਹੈ ਇਹਦੇ ਨਾਲ। ਤੇ ਇਹਦਾ ਦੁਪੱਟਾ ਜੀ, ਇਹਦੇ ਨਾਲ ਆਪਾਂ ਸੈਮੀ ਚਨੌਨ ਦਾ ਦੁਪੱਟਾ ਲਾਇਆ। ਬਹੁਤ ਹੀ ਵਧੀਆ ਕੁਆਲਿਟੀ ਦਾ ਦੁਪੱਟਾ ਹੁੰਦਾ ਆਪਣੇ ਕੋਲੇ। ਤੇ ਆਪਣੇ ਤੋਂ ਇਕੱਲੇ ਦੁਪੱਟੇ ਵੀ ਬਾਏ ਕਰ ਲੈਂਦੇ ਨੇ ਕਈ ਕਸਟਮਰ। ਆਪਾਂ ਸਾਰੀ ਆਪਣੇ ਜਿਹੜੀ ਦੁਪੱਟਿਆਂ ਦੀ ਵੈਰਾਈਟੀ ਆ, ਜਿਵੇਂ 2000 2500 ਦੇ ਐਵੇਂ ਦੁਪੱਟੇ ਕਾਫੀ ਲੈ ਲੈਂਦੇ ਆ ਤੇ ਉਹਨਾਂ ਨੂੰ ਵੈਰਾਈਟੀ ਦਾ ਵੀ ਪਤਾ ਲੱਗ ਜਾਂਦਾ। ਬਾਕੀ ਜੇ ਉਹਨਾਂ ਨੇ ਜਿਹੜੇ ਸੂਟ ਆਰਡਰ ਚੱਲ ਰਹੇ ਹੁੰਦੇ ਨੇ ਤਾਂ ਉਹ ਭੇਜ ਦਿੰਦੇ ਨੇ ਵੀ ਸਾਡਾ ਇਹਦੇ ਨਾਲ ਇਹ ਦੁਪੱਟਾ ਲਾ ਦਿਓ। ਚਨੌਨ ਦੇ ਦੁਪੱਟੇ ਵੀ ਗਏ ਨੇ ਅਤੇ ਪਿਓਰ ਔਰਗੈਂਜ਼ਾ ਦੇ ਦੁਪੱਟੇ ਵੀ ਕਾਫੀ ਕਸਟਮਰ ਆਪਣੇ ਤੋਂ ਬਾਏ ਕਰਦੇ ਨੇ ਤੇ ਸਭ ਨੂੰ ਬਹੁਤ ਹੀ ਜ਼ਿਆਦਾ ਸੋਹਣੇ ਲੱਗੇ ਦੁਪੱਟੇ। ਇਸ ਤਰ੍ਹਾਂ ਦਾ ਦੁਪੱਟਾ ਜੀ, ਟਾਈ ਡਾਈ ਕੀਤਾ ਹੋਇਆ, ਪੱਲਿਆਂ ਤੇ ਟਾਈ ਡਾਈ ਕੀਤਾ ਹੋਇਆ। ਤੇ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਆ। ਠੀਕ ਹੈ ਜੀ, ਇਹ ਸੀ ਆਪਣਾ ਪਹਿਲਾ ਸੂਟ। ਆ ਦੁਪੱਟਾ ਜੀ। ਤੇ ਨੈਕਸਟ ਸੂਟ ਹੈ ਜੀ ਆਪਣਾ ਮਸਲੀਨ ਸਟੱਫ ਦੇ ਉੱਪਰ ਰੈਡੀ ਕੀਤਾ। ਮਸਲੀਨ ਜਿਹੜਾ ਸਟੱਫ ਆ, ਉਹ ਆਪਣਾ ਬਹੁਤ ਹੀ ਜ਼ਿਆਦਾ ਸੌਫਟ ਕੰਫਰਟੇਬਲ ਸਟੱਫ ਆ। ਆਪਾਂ ਜ਼ਿਆਦਾਤਰ ਇਸ 'ਚ ਪੇਂਟ ਵਾਲੇ ਜਿਹੜੇ ਕੱਢਦੇ ਆ, ਬਾਕੀ ਜਦੋਂ ਕਸਟਮਰ ਵੱਲੋਂ ਕਿਹਾ ਜਾਂਦਾ ਮਸਲੀਨ ਸਟੱਫ ਤੇ ਮਸ਼ੀਨ ਵਰਕ, ਆਪਾਂ ਉਹ ਵੀ ਕਰਵਾ ਦਿੰਨੇ ਆ। ਇਸ ਤਰ੍ਹਾਂ ਦਾ ਗਲਾ ਬਣਿਆ ਹੋਇਆ ਇਸ ਦਾ। ਇਸ ਤਰ੍ਹਾਂ ਦਾ ਘੇਰਾ ਬਣਿਆ ਹੋਇਆ। ਇਹਦਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ, ਨਵਾਂ ਜਿਹਾ ਕਲਰ ਆ। ਤੇ ਇਹਦਾ ਜੀ ਦੁਪੱਟਾ ਰੈਡੀ ਹੋਇਆ ਟਾਈ ਡਾਈ, ਟਾਈ ਡਾਈ ਦੁਪੱਟਾ ਰੈਡੀ ਕਰਾਇਆ ਆਪਾਂ ਇਹਦੇ ਨਾਲ ਇਸ ਤਰ੍ਹਾਂ ਦਾ। ਸੂਟ ਦਾ ਕਲਰ ਆਪਾਂ ਸੈਂਟਰ 'ਚ ਰੱਖਿਆ, ਜਿਹੜੇ ਕਲਰ ਐਮਬ੍ਰੋਇਡਰੀ ਚ ਲਾਏ ਗਏ ਨੇ ਉਹ ਆਪਾਂ ਨੇ ਜਿਹੜਾ ਸਾਈਡ ਤੇ ਫੋਰ ਸਾਈਡ ਇਸ ਤਰ੍ਹਾਂ ਟਾਈ ਡਾਈ ਕੀਤਾ ਦੁਪੱਟਾ। ਦੁਪੱਟਾ ਇਹਦੇ ਨਾਲ ਲੱਗਿਆ ਹੋਇਆ ਜੀ ਮਸਲੀਨ ਟੈਬੀ ਚੈੱਕ ਦਾ ਦੁਪੱਟਾ ਲੱਗਿਆ, ਬਹੁਤ ਹੀ ਵਧੀਆ ਰਹਿੰਦਾ ਜੀ ਇਹ ਦੁਪੱਟਾ। ਬਾਕੀ ਦੁਪੱਟੇ ਆਪਣੇ ਜਿਹੜੇ ਸੂਟਾਂ ਨਾਲ ਨੇ ਉਹ ਖੁੱਲੇ ਡੁੱਲੇ ਲੱਗਦੇ ਨੇ। ਇਹ ਡਿਜ਼ਾਈਨ ਵੀ ਆਪਾਂ ਨੂੰ ਕਸਟਮਰ ਨੇ ਹੀ ਸੈਂਡ ਕੀਤਾ ਸੀ। ਇਹਦਾ ਘੇਰੇ ਦਾ ਕੰਮ ਹੋਇਆ ਹੋਇਆ।
ਇਸ ਤਰ੍ਹਾਂ ਦਾ ਕੰਮ ਹੈ ਜੀ ਘੇਰ ਤੇ। ਤੇ ਆ ਗਿਆ ਇਹਦਾ ਬਾਜੂ ਦਾ ਕੰਮ। ਤੇ ਇਹਦੇ ਪੌਂਚਿਆਂ ਤੇ ਵੀ ਕੰਮ ਹੋਇਆ ਹੋਇਆ। ਇਸ ਤਰ੍ਹਾਂ ਦਾ ਫਲਾਰ ਹੈ ਜਿਹੜਾ ਪੌਂਚਿਆਂ ਤੇ ਬਣਿਆ ਹੋਇਆ। ਤੇ ਇਹਦੇ ਨਾਲ ਵੀ ਦੁਪੱਟਾ ਜਿਹੜਾ ਆਪਣਾ ਸੇਮ ਇਹ ਸੂਟ ਨਾਲ ਇਹ ਵੀ ਟਾਈ ਡਾਈ ਦੁਪੱਟਾ ਰੱਖਿਆ। ਸੂਟ ਨਾਲ ਦਾ ਕਲਰ ਹੈ ਜਿਹੜਾ ਉਹ ਸੈਂਟਰ 'ਚ ਦਿੱਤਾ ਗਿਆ। ਤੇ ਇਸ ਨਾਲ ਦੇਖੋ ਤੁਸੀਂ ਫੋਰ ਸਾਈਡ ਹੈ ਜਿਹੜਾ ਆਪਾਂ ਟਾਈ ਡਾਈ ਕੀਤਾ ਦੁਪੱਟਾ, ਬਹੁਤ ਹੀ ਸੋਹਣਾ ਬਣਿਆ ਜੀ ਇਹ ਵੀ। ਪ੍ਰਾਈਸ ਤੁਹਾਨੂੰ ਸਾਰਿਆਂ ਦੇ ਵੀਡੀਓ 'ਚ ਸ਼ੋ ਹੋ ਰਹੇ ਨੇ, stuff with work with dupatta show ਹੋ ਰਹੇ ਨੇ, ਵਿਦ ਟਾਈ ਡਾਈ ਦੁਪੱਟਾ। ਇਹਦੇ ਨਾਲ ਦੁਪੱਟਾ ਨਹੀਂ ਰੈਡੀ ਕੀਤਾ ਆਪਾਂ ਨੇ, ਤਾਂ ਇਹਦਾ ਦੁਪੱਟਾ ਤੁਸੀਂ ਰੈਡੀ ਕਰਾ ਸਕਦੇ ਹੋ। ਦੁਪੱਟੇ ਦਾ ਸਾਰਾ ਖਰਚਾ ਜੀ ਮਤਲਬ 700 ਤੱਕ ਹੁੰਦਾ ਟਾਈ ਡਾਈ ਦੁਪੱਟੇ ਦਾ ਖਰਚਾ। ਇਹਦੇ ਆਪਾਂ ਪੌਂਚਿਆਂ ਤੇ ਇਸ ਤਰ੍ਹਾਂ ਦਾ ਵਰਕ ਕੀਤਾ। ਇਹ ਆ ਗਿਆ ਪੌਂਚਿਆਂ ਦਾ ਕੰਮ। ਪੌਂਚਿਆਂ ਤੇ ਮਤਲਬ ਪਲਾਜ਼ੋ ਬਣਾਉਣਾ ਇਹਦਾ, ਪਲਾਜ਼ੋ ਦੇ ਅੱਗੇ ਪਿੱਛੇ ਚਾਰੇ ਸਾਈਡ ਚਾਰੇ ਪਾਸੇ ਜਿਹੜਾ ਵਰਕ ਕੀਤਾ ਹੋਇਆ ਤੇ ਸੇਮ ਪੌਂਚੇ ਬਣਾਏ ਗਏ ਨੇ, ਬਾਜੂ ਦੀ ਮੂਹਰੀ ਬਣਾਈ ਗਈ ਹੈ ਸੇਮ ਇਸ ਤਰ੍ਹਾਂ ਦੀ। ਇਹ ਰਿਹਾ ਬਾਜੂ ਦਾ ਪੀਸ। ਤੇ ਸੇਮ ਜਿਹੜੀਆਂ ਛੋਟੀਆਂ ਛੋਟੀਆਂ ਬੂਟੀਆਂ ਨੇ ਜਿਹੜੀਆਂ ਉਹ ਚੋਂ ਡਿਜ਼ਾਈਨ ਚੋਂ ਲਈਆਂ ਗਈਆਂ ਨੇ, ਛੋਟੀਆਂ ਛੋਟੀਆਂ ਬੂਟੀਆਂ ਨੇ ਜਿਹੜੀਆਂ ਉਹ ਸਾਰੀ ਸ਼ਰਟ 'ਚ ਦਿੱਤੀਆਂ ਨੇ। ਇਸ ਤਰ੍ਹਾਂ ਦਾ ਬਿਲਕੁਲ ਹਲਕਾ ਜਿਹਾ ਕੰਮ ਕਰਾਇਆ ਗਿਆ, ਤਾਂ ਹੀ ਇਹਦਾ ਪ੍ਰਾਈਸ ਵੀ ਬਿਲਕੁਲ ਜੈਨੂਅਨ ਜਿਹਾ। ਇਹ ਆਪਾਂ ਸਿਲਕ ਸਟੱਫ ਦੇ ਉੱਪਰ ਰੈਡੀ ਕੀਤਾ। ਓਕੇ ਜੀ, ਉਮੀਦ ਕਰਦੀ ਹਾਂ ਜਿਹੜੇ ਅੱਜ ਦੇ ਸੂਟ ਨੇ ਤੁਹਾਨੂੰ ਪਸੰਦ ਆਏ ਹੋਣਗੇ। ਜੇ ਸੂਟ ਪਸੰਦ ਆਏ ਤਾਂ ਵੀਡੀਓ ਨੂੰ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਜੇ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਆਪਣੇ ਲਈ ਰੈਡੀ ਕਰਾਉਣਾ ਚਾਹੁੰਦੇ ਹੋ, ਤਾਂ ਤੁਸੀਂ Whatsapp ਤੇ ਆਪਣਾ ਨਾ ਮੈਸੇਜ ਛੱਡ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ 'ਚ ਜਾ ਕੇ Whatsapp link 'ਚ ਸਿੱਧਾ ਸਾਨੂੰ ਮੈਸੇਜ ਕਰ ਸਕਦੇ ਹੋ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ।